ਹਾਂਜੀ, ਆ ਜੀ ਆਪਣੇ ਸਰਦਾਰ ਮਨਜੀਤ ਸਿੰਘ ਜੀ ਬੋਬੀ ਉਸਤਾਦ ਜੀ ਸੱਪਾਂ ਵਾਲੇ, ਇਹਨਾਂ ਦੀ ਪਾਰਟੀ ਦੇ ਵਿੱਚ ਵਾਧਾ ਆਇਆ ਜੀ। ਇਹ ਆ ਜੀ Gurdaspur ਤੋਂ, ਠੀਕ ਹੈ ਜੀ। ਆਪਣੇ ਫੌਜੀ ਸਾਹਿਬ ਪਾਹੜਾ ਸਾਹਿਬ, ਇਹਨਾਂ ਨੂੰ ਪਹਿਲਾਂ ਸ਼ਾਗਿਰਦ ਕੀਤਾ, ਨਾਲ ਹੀ ਖਲੀਫੇ ਦੀ ਪੱਗ ਜਿਹੜੀ ਉਸਤਾਦ ਜੀ ਨੇ ਦੇ ਦਿੱਤੀ ਆ। ਤੇ Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਸਰਦਾਰ ਮਨਜੀਤ ਸਿੰਘ ਜੀ ਬੋਬੀ ਉਸਤਾਦ ਜੀ ਸੱਪਾਂ ਵਾਲਿਆਂ ਨੂੰ, ਉਸਤਾਦ ਜੀ ਇਹਨਾਂ ਨੂੰ ਤੇ ਉਹਨਾਂ ਦੀ ਸਾਰੀ ਪਾਰਟੀ ਨੂੰ। ਹੁਣ ਤੁਹਾਨੂੰ ਵਿਖਾਉਂਦੇ ਅੱਗੋਂ ਵੀਡੀਓ।
ਤੇ ਆਪਣਾ ਵੀਰ ਅੱਜ ਸ਼ਾਗਿਰਦ ਹੋਣ ਜਾ ਰਿਹਾ ਜੀ। ਇਹਨਾਂ ਦਾ ਨਾਮ ਹੈਗਾ ਫੌਜੀ ਪਾਰਾ Gurdaspur ਤੋਂ। ਤੇ ਉਹਨੂੰ ਅੱਜ ਆਪਾਂ ਸ਼ਾਗਿਰਦ ਕਰਕੇ ਤੇ ਨਾਲ ਹੀ ਆਪਾਂ ਖਲੀਫਾ ਕਰ ਰਹੇ ਹਾਂ ਜੀ। ਠੀਕ ਹੈ ਜੀ। ਨਹੀਂ ਨਹੀਂ, ਵੀਡੀਓ ਬਣਾ।
ਵੀਡੀਓ ਦੱਸ।
ਠੀਕ ਹੈ ਜੀ, ਆ ਜਾ। ਠੀਕ ਹੈ ਜੀ, ਓਕੇ ਸਰ। ਅੱਜ ਐਸ਼ ਨੂੰ ਸਨਮਾਨਿਤ ਕਰਦੇ ਹੋਏ ਉਸਤਾਦ ਬਾਬਾ ਜੀ ਫਰੂਟ ਵਾਲੇ। ਤੇ ਆਪਣਾ ਵੀਰ ਅੱਜ ਸ਼ਾਗਿਰਦ ਹੋਣ ਜਾ ਰਿਹਾ ਜੀ। ਇਹਨਾਂ ਦਾ ਨਾਮ ਹੈਗਾ ਫੌਜੀ ਪਾਰਾ Gurdaspur ਤੋਂ। ਇਹਨਾਂ ਨੂੰ ਅੱਜ ਆਪਾਂ ਸ਼ਾਗਿਰਦ ਕਰਕੇ ਤੇ ਨਾਲ ਹੀ ਆਪਾਂ ਖਲੀਫਾ ਕਰ ਰਹੇ ਹਾਂ ਜੀ। ਠੀਕ ਹੈ ਜੀ। ਲਓ ਉਸਤਾਦ ਜੀ। ਲਓ ਜਨਾਬ, ਲਓ, ਵਧਾਈਆਂ ਹੋ ਜੀ ਜਨਾਬ। ਠੀਕ, ਨਹੀਂ ਦੱਸੋ ਜੀ।
ਹੋਰ ਜੀ ਉਸਤਾਦ ਜੀ।
ਠੀਕ ਹੈ।
ਠੀਕ ਹੈ ਜੀ।
ਨਹੀਂ ਨਹੀਂ, ਵੀਡੀਓ ਬਣਾ।
ਵੀਡੀਓ ਦੱਸ।
ਠੀਕ ਹੈ ਜੀ। ਆ ਜਾ ਫੌਜੀ ਸਾਹਿਬ ਨੂੰ ਆਪਾਂ ਖਲੀਫੇ ਦੀ ਪੱਗ ਪੱਗ ਦੇ ਰਹੇ ਹਾਂ ਜੀ। ਠੀਕ ਹੈ ਜੀ। ਵਧਾਈਆਂ ਹੋਣ ਫੌਜੀ ਸਾਹਿਬ ਤੁਹਾਨੂੰ।
ਬਹੁਤ ਬਹੁਤ ਮੁਬਾਰਕਾਂ ਜੀ।
ਚੜ੍ਹਦੀ ਕਲਾ ਹੋ ਜੀ। ਠੀਕ ਹੈ ਜੀ, ਓਕੇ ਸਰ। ਓਕੇ ਹੈ ਜੀ, ਡਨ ਹੋ ਗਿਆ। ਅੱਜ ਐਸ਼ ਨੂੰ ਸਨਮਾਨਿਤ ਕਰਦੇ ਹੋਏ ਉਸਤਾਦ ਬਾਬਾ ਜੀ ਫਰੂਟ ਵਾਲੇ,
ਠੀਕ ਹੈ ਜੀ।
ਉਸਤਾਦ ਬੱਲਾ ਜੀ, ਉਸਤਾਦ ਜੀ ਐਂਡ ਸਿੰਮੂ ਬਿੱਟੂ ਜੀ, ਰੋਬਿਨ ਜੀ, ਉਹ ਅੱਗੇ ਜੀ ਮੁੰਡਾ ਉਸਤਾਦ ਜੀ ਆ ਜੀ ਪ- ਆਪਣਾ ਪ੍ਰਭ ਪ੍ਰਭ ਚਲੋ।
ਹਾਂਜੀ ਜੀ, ਜਿੱਦਾਂ ਕਿ ਤੁਸੀਂ ਆਹ ਵੀਡੀਓ ਵੇਖ ਲਈ ਆ ਤੇ ਸਰਦਾਰ ਮਨਜੀਤ ਸਿੰਘ ਜੀ ਬੋਬੀ ਉਸਤਾਦ ਜੀ ਸੱਪਾ ਵਾਲਿਆਂ ਨੇ ਪਹਿਲਾਂ ਸ਼ਾਗਿਰਦ ਕੀਤਾ ਪਾਹੜਾ ਸਾਹਿਬ ਨੂੰ, ਫਿਰ ਉਹਨਾਂ ਨੂੰ ਖਲੀਫੇ ਦੀ ਜਿਹੜੀ ਆ ਉਹ ਪੱਗ ਦੀ ਰਸਮ ਵੀ ਦੇ ਦਿੱਤੀ ਆ ਤੇ ਸਭ ਦੀ ਹਾਜ਼ਰੀ ਦੇ ਵਿੱਚ ਜਿਹੜੀ ਦਿੱਤੀ ਆ ਜੀ। ਨਾਲ ਸਿੰਮੂ ਉਸਤਾਦ ਜੀ ਹੁਣੀ ਬੈਠੇ ਆ, ਨਾਲ ਝਨਕੇ ਉਸਤਾਦ ਜੀ ਹੁਣੀ ਬੈਠੇ ਆ ਤੇ ਨਾਲ ਆਪਣੇ ਖਲੀਫਾ ਰੋਬਨ ਵੀਰ ਬੈਠਾ ਵਾ ਤੇ ਜਿੰਨੇ ਵੀ ਹੋਰ ਸੀਨੀਅਰਸ, ਉਹਨਾਂ ਦੀ ਸਭ ਦੀ ਹਾਜ਼ਰੀ ਦੇ ਵਿੱਚ ਇਹ ਰਸਮ ਜਿਹੜੀ ਕੀਤੀ ਗਈ ਆ ਤੇ ਪਾਰਟੀ ਦੇ ਵਿੱਚ ਵਾਧਾ ਹੋਇਆ ਜੀ। ਤੇ ਹੁਣ ਉਸਤਾਦ ਜੀ ਨਾਲ ਦੀ ਪਾਰਟੀ ਜਿਹੜੀ ਆ Gurdaspur ਤੱਕ ਚਲ ਗਈ ਹੋਈ ਆ। ਆ ਜੀ ਝਨਕੇ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕਰਦੇ ਹੋਏ ਤੇ ਇਸ ਤਰ੍ਹਾਂ ਹੀ ਜਿੰਨੇ ਵੀ ਖਲੀਫੇ ਆਏ ਸੀ, ਸਭ ਦਾ ਮਾਨ ਸਨਮਾਨ ਕੀਤਾ ਗਿਆ ਵਾ। ਤੇ Kawar batth pigeons ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਪਾਰਟੀ ਨੂੰ ਤੇ ਸਰਦਾਰ ਮਨਜੀਤ ਸਿੰਘ ਜੀ ਬੋਬੀ ਉਸਤਾਦ ਜੀ ਸੱਪਾਂ ਵਾਲੇ ਉਸਤਾਦ ਜੀ ਨਾਲ ਨੂੰ ਤੇ ਉਹਨਾਂ ਦੀ ਸਾਰੀ ਆਲ ਪਾਰਟੀ ਨੂੰ Kawar batth pigeon ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਗਾਂਹ ਦੋ ਹਜ਼ਾਰ ਛੱਬੀ ਦਾ ਵਧੀਆ ਵਧੀਆ ਸ਼ੌਂਕ ਹੋਵੇ ਜੀ ਤੇ ਵਧੀਆ ਵਧੀਆ ਕਬੂਤਰ ਉੱਡ ਕੇ ਬਹਿਣ ਸਭ ਦੇ ਤੇ ਇਦਾਂ ਹੀ ਪਾਰਟੀ 'ਚ ਵਾਧਾ ਹੁੰਦਾ ਰਹੇ। ਧੰਨਵਾਦ ਸਭ ਵੀਰਾਂ ਦਾ ਜੀ। ਬਾਕੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਮੇਰੇ ਭਰਾ, ਠੀਕ ਹੈ ਜੀ। ਧੰਨਵਾਦ ਜੀ।